ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਕਿਸਾਨ ਵੀਰੋ, ਅੱਜ ਆਪਾਂ ਪਿੰਡ ਮੀਏ ਖੜੇ ਆਂ, ਮਾਨਸਾ ਜ਼ਿਲ੍ਹੇ ਦਾ ਪਿੰਡ ਹੈ ਇਹ। ਨਰਮੇ ਦੀ ਫਸਲ ਦੇ ਵਿੱਚ ਖੜੇ ਆਂ। ਹਾਲਾਂਕਿ ਦੇਖੋ, ਨਰਮਾ ਕਿਸੇ ਦੀ ਵੀ ਇੰਟਰਸਟ ਦੀ ਕ੍ਰੌਪ ਨਹੀਂ ਰਿਹਾ। ਅੱਜ ਨਰਮੇ ਤੋਂ ਹਰ ਬੰਦਾ, ਹਰ ਕਿਸਾਨ ਨਫ਼ਰਤ ਕਰਨ ਲੱਗ ਗਿਆ। ਉਹਦਾ ਕਾਰਨ ਰਿਹਾ ਵੀ ਪਿਛਲੇ ਕਈ ਸਾਲਾਂ ਤੋਂ ਨਰਮੇ ਦੇ ਵਿੱਚ ਲਗਾਤਾਰ ਜਿਹੜਾ ਨੁਕਸਾਨ ਹੋ ਰਿਹਾ, ਕਿਤੇ ਬ- ਚਿੱਟੇ ਮੱਛਰ ਨਾਲ ਨੁਕਸਾਨ ਹੋ ਗਿਆ, ਕਿਤੇ ਗੁਲਾਬੀ ਸੁੰਡੀ ਨਾਲ ਨੁਕਸਾਨ ਹੋ ਗਿਆ। ਪਰ ਜੇ ਮੈਂ ਗੱਲ ਕਰਾਂ ਅ, ਅਮਨਦੀਪ ਨੰਬਰਦਾਰ, ਇਹ ਅ, ਮਤਲਬ ਦੋ ਪਰਿਵਾਰ ਹੈ, ਚਾਚਾ ਭਤੀਜਾ, ਤਾਂ ਦੋਨਾਂ ਕੋਲੇ ਲਗਭਗ ਸੱਤਰ ਕਿੱਲੇ ਨਰਮਾ ਹੈ। ਤੇ ਮੈਨੂੰ ਲੱਗਦਾ ਵੀ ਬਠਿੰਡਾ ਮਾਨਸਾ ਜ਼ਿਲ੍ਹੇ ਦੇ ਵਿੱਚੋਂ ਅਬੋਹਰ ਨੂੰ ਛੱਡ ਦਈਏ ਤਾਂ ਇੰਨਾ ਨਰਮਾ ਹੋ ਸਕਦਾ ਇੱਧਰ ਕਿਸੇ ਕੋਲੇ ਨਾ ਹੋਵੇ, ਪਰ ਇਹਨਾਂ ਦਾ ਹੌਸਲਾ ਹੈ। ਹਾਲਾਂਕਿ ਸਾਡੀ ਵੀਰ ਨਾਲ ਮੇਰੀ ਜਦੋਂ ਦਾ ਇਹਨੇ ਨਰਮਾ ਬੀਜਿਆ ਲਗਾਤਾਰ ਗੱਲ ਵੀ ਹੁੰਦੀ ਰਹਿੰਦੀ ਹੈ। ਹਰ ਛੋਟੀ ਛੋਟੀ ਗੱਲ ਤੇ ਅਸੀਂ ਚਰਚਾ ਵੀ ਕਰਦੇ ਹਾਂ ਵੀ ਬਾਈ ਜੀ ਕਿਹੜੀ ਕਰੀ ਜਾਵੇ ਜਾਂ ਕਿਹੜੀ ਦਵਾਈ ਕਰੀ ਜਾਵੇ ਜਾਂ ਪੀਏਯੂ ਦੀਆਂ, ਲੁਧਿਆਣਾ ਸਾਡੀ ਯੂਨੀਵਰਸਿਟੀ ਦੀਆਂ ਕਿਹੜੀਆਂ ਗਾਈਡਲਾਈਨਾਂ, ਕਿਹੜੀ ਵਰਤਣੀ ਚਾਹੀਦੀ ਆ। ਤਿੰਨ ਦਵਾਈਆਂ ਬਾਈ ਕਰ ਚੁੱਕਿਆ ਇਸ ਟਾਈਮ ਤੇ, ਪਰ ਨਰਮੇ ਦੀ ਕੰਡੀਸ਼ਨ ਤੁਸੀਂ ਦੇਖ ਲਓ, ਬਿਲਕੁਲ ਤੁਹਾਡੇ ਸਾਹਮਣੇ ਹਰਾ ਕਚਾਰ, ਕੋਈ ਕਿਤੇ ਕਮੀ ਨਹੀਂ ਹੈਗੀ। ਅਮਨਦੀਪ ਆ ਜਾਓ ਥੋੜਾ ਜਿਹਾ। ਜੇ ਆਪਾਂ ਨਰਮੇ ਦੀ ਗੱਲ ਕਰੀਏ ਤਾਂ ਤੁਸੀਂ ਅਹ, ਇੱਕ ਵਾਰੀ ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਓ, ਨਰਮੇ ਨੇ ਟਿੰਡੇ ਵਧੀਆ ਤਿਆਰ ਕਰ ਲਏ ਆ, ਵਧੀਆ ਫਲਾਵਰ ਹੈਗੇ ਆ। ਕੋਈ ਬੂਕੀ ਜੇ ਆਪਾਂ ਗੱਲ ਕਰੀਏ, ਜਿਹੜੇ ਸਕੇਅਰ ਹੁੰਦੇ ਆ ਸਾਡੇ, ਕੋਈ ਹਾਲੇ ਤੱਕ ਪੀਲਾ ਨਹੀਂ, ਕੋਈ ਡਿੱਗਣ ਦੀ ਸਮੱਸਿਆ ਨਹੀਂ। ਪੱਤਿਆਂ ਦੀ ਗੱਲ ਕਰੀਏ ਤਾਂ ਪੱਤੇ ਬਿਲਕੁਲ ਸਾਫ਼ ਹੈ। ਤਾਂ ਕਿਸਾਨ ਵੀਰੋ, ਮੇਰਾ ਤੁਹਾਨੂੰ ਕਹਿਣ ਦਾ ਇਹੀ ਆ ਵੀ ਨੈਗੇਟਿਵ ਨਾ ਹੋ, ਗਲਤ ਅਫਵਾਹਾਂ ਨਾ ਫੈਲਾਓ। ਜਿਹੜੇ ਕੁਝ ਚੈਨਲ ਜਾਂ ਜਿਹੜੇ ਕੋਈ ਪੇਜ ਨਰਮ ਵਾਹੁਣ ਦੀਆਂ ਜਾਂ ਨਹੀਂ ਹੁੰਦਾ, ਉਹ ਮਰ ਗਏ, ਉਹ ਸੁੰਡੀ ਆ ਗਈ, ਫੈਲਾਈਆਂ ਨਾ ਜਾਣ। ਕੋਈ ਚੰਗੀਆਂ ਚੀਜ਼ਾਂ ਜ਼ਰੂਰ ਫੈਲਾਓ, ਕਿਉਂਕਿ ਨਰਮਾ ਹੋ ਸਕਦਾ, ਇਹੋ ਜੀ ਗੱਲ ਨਹੀਂ। ਔਰ ਨਰਮਾ ਹੋਣਾ ਪੰਜਾਬ ਲਈ ਅਤਿਅੰਤ ਜ਼ਰੂਰੀ ਵੀ ਹੈ, ਖਾਸ ਕਰ ਆਹ ਤਿੰਨ ਚਾਰ ਜ਼ਿਲ੍ਹਿਆਂ ਲਈ, ਬਠਿੰਡਾ, ਮਾਨਸਾ, ਮੁਕਤਸਰ ਦਾ ਕੁਝ ਪਾਰਟ ਹੈ, ਫਾਜ਼ਿਲਕਾ ਪੂਰਾ ਜ਼ਿਲ੍ਹਾ, ਇੱਥੇ ਹੋਣਾ ਬਹੁਤ ਜ਼ਰੂਰੀ ਹੈ। ਕਿਉਂਕਿ ਸਾਡੀ ਗੁਰਬਾਣੀ ਵੀ ਕਹਿੰਦੀ ਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਤਿੰਨਾਂ ਨੂੰ ਬਚਾਉਣ ਲਈ ਇਹ ਨਰਮੇ ਦਾ ਹੋਣਾ ਇਹਨਾਂ ਏਰੀਆ ਦੇ ਵਿੱਚ ਬਹੁਤ ਜ਼ਰੂਰੀ ਆ। ਪਾਣੀ ਮਾੜੇ ਆ, ਪਾਣੀ ਮਾੜੇ ਲਗਾਤਾਰ ਲੱਗਣਗੇ ਤਾਂ ਸਾਡੀ ਧਰਤੀ ਮਾਂ ਜਿਹੜੀ ਉਹ ਖਰਾਬ ਹੋ ਜਾਊਗੀ। ਤਾਂ ਅਮਨਦੀਪ ਨਾਲ ਗੱਲ ਕਰਦੇ ਆ। ਹੌਸਲਾ ਹੈ ਕਿਸਾਨ ਦਾ ਬਹੁਤ ਵੱਡਾ। ਮੇਰੇ ਨਾਲ ਸ਼ੁਰੂ ਤੋਂ ਇਹ ਆ ਵੀ ਨਹੀਂ ਯਾਰ ਕਰਕੇ ਦਿਖਾਉਣਾ। ਔਰ ਮੈਂ ਤੁਹਾਨੂੰ ਵੀ ਕਹਿਣਾ ਕਿਸਾਨ ਵੀਰੋ, ਜਿਹੜੇ ਵਧੀਆ ਨਰਮਾ ਕਰ ਰਿਹਾ, ਉਹਦੀ ਵੀਡੀਓ ਪਾਇਆ ਕਰੋ ਬਣਾ ਕੇ ਵੀ ਯਾਰ ਹੌਸਲਾ ਰੱਖੋ, ਨਰਮਾ ਹੋਊਗਾ, ਕਿਉਂਕਿ ਪੋਜ਼ਿਟਿਵ ਚੀਜ਼ਾਂ ਨਰਮੇ ਪ੍ਰਤੀ ਫੈਲਣੀਆਂ ਬਹੁਤ ਜ਼ਿਆਦਾ ਜ਼ਰੂਰੀ ਆ। ਤਾਂ ਮੈਂ ਅਮਨਦੀਪ ਦਾ ਸਵਾਗਤ ਵੀ ਕਰਦਾ। ਬਾਈ ਅਮਨਦੀਪ, ਸਵਾਗਤ।
ਸਤਿ ਸ਼੍ਰੀ ਅਕਾਲ ਬਾਈ।
ਅਮਨਦੀਪ, ਕੀ ਕਹਿਣਾ ਕਿਸਾਨ ਵੀਰਾਂ ਨੂੰ? ਦੇਖੋ, ਆਪਣੀ ਚਰਚਾ ਤਾਂ ਸ਼ੁਰੂ ਤੋਂ ਹੁੰਦੀ ਹੈ ਔਰ ਤੁਹਾਨੂੰ ਐਪਰੀਸ਼ੀਏਟ ਵੀ ਹੈ ਵੀ ਸੱਤਰ ਕਿੱਲੇ ਤੁਸੀਂ ਤੁਹਾਡੇ ਪਰਿਵਾਰ ਨੇ ਨਰਮਾ ਬੀਜਿਆ ਹੋਇਆ ਔਰ ਸੱਤਰ ਕਿੱਲੇ ਕਰਨਾ ਚਾਹੁੰਦੇ ਹੋ ਔਰ ਕਰਕੇ ਦਿਖਾਓਗੇ।
ਹਾਂਜੀ। ਹਾਂ, ਬੀਜਿਆ।
ਪਿਛਲੀ ਵਾਰ ਵੀ ਸਤਾਰਾਂ ਅਠਾਰਾਂ ਮਣ ਕਰਿਆ ਔਰ ਐਤਕੀਂ ਵੀ ਇਹਨਾਂ ਦਾ ਹੁਣੇ ਹੀ ਮਨ ਆ ਵੀ ਪੱਚੀ ਮਣ ਤੋਂ ਉੱਪਰ ਲੈ ਜਾਣਾ ਯਾਰ। ਕਿੰਨੀਆਂ ਕਿ ਸਪਰੇਆਂ ਕਰਤੀਆਂ ਤੇ ਤੇ ਕਿੰਨੇ ਦਿਨ ਦਾ ਨਰਮਾ?
ਇਹ ਇਹ ਬਈ ਅੱਸੀ ਕੁ ਦਿਨਾਂ ਦਾ ਨਰਮਾ ਹੋਊ ਤੇ ਇਹਦੇ ਦੋ ਸਪਰੇਆਂ ਕਰਤੀਆਂ, ਤੀਜੀ ਆ ਕਰੀ ਜਾਂਦੇ ਅੱਜ ਸਟਾਰਟ ਕਰ ਰਹੇ ਹਾਂ।
ਹੂੰ ਤੀਜੀ ਅੱਜ ਸਟਾਰਟ ਕਰਤੀ।
ਹਾਂ, ਕੁਛ ਕੁ ਕਰਤੀ, ਕੁਛ ਕੁ ਆਪਾਂ ਕਰੀ ਜਾਂਦੇ ਹਾਂ, ਹਜੇ ਅੱਜ ਚੱਲੀ ਜਾਂਦਾ ਕੰਮ ਬਈ।
ਹੂੰ ਹੂੰ ਥੋੜਾ ਜਿਹਾ ਮੈਂ ਪੁੱਛਿਆ ਤਾਂ ਇਹਦੇ ਚੋਂ ਸੁੰਡੀ ਲਈ ਕਿਆ ਕਰਤੀਆਂ ਤੇ ਤੇਲੇ ਲਈ ਕਿਆ ਕਰਤੀਆਂ?
ਹਾਂ, ਤਿੰਨੇ ਬਾਈ ਸੁੰਡੀ ਲਈ ਹੈ ਤੇ ਤਿੰਨੇ ਹੀ ਦੇ ਲਈ, ਹਰ ਵਾਰੀ ਵਿੱਚ ਹੀ ਹੁੰਦੀ ਹੈ ਬਾਈ।
ਯਾਨੀ ਕਿ ਹਰ ਵਾਰੀ ਠੀਕ ਹੈ।
ਹਾਂ,
ਤਾਂ ਇੱਕ ਮੈਂ ਇੱਥੇ ਤੁਹਾਨੂੰ ਥੋੜਾ ਜਿਹਾ ਕਿਸਾਨ ਵੀਰੋ ਇਹ ਵੀ ਦੱਸ ਦਿਆਂ ਵੀ ਇੱਕ ਸਪਰੇਅ, ਅਮਨਦੀਪ ਨਾਲ ਮੇਰੀ ਹਾਲਾਂਕਿ ਗੱਲ ਹੁੰਦੀ ਰਹਿੰਦੀ, ਇੱਕੋ ਹੀ ਸਪਰੇਅ ਲਗਾਤਾਰ ਨਾ ਕਰੋ, ਹਰ ਵਾਰੀ ਬਦਲ ਕੇ ਕਰੋ।
ਹਾਂ।
ਜਿਹੜੀਆਂ ਸਾਡੀ ਲੁਧਿਆਣਾ ਯੂਨੀਵਰਸਿਟੀ ਦੀਆਂ ਗਾਈਡਲਾਈਨ ਹੈ, ਪ੍ਰੋਫੈਨੋਫਾਸ ਕਿਊਰਾ ਕਰਾਉਣ ਦੇ ਉਹ ਕਹਿ ਰਹੇ ਆ, ਇਮਾਮੈਕਟਨ ਬੈਂਜੋਏਟ ਹੈ, ਐਂਡੋਕਸਾ ਕਾਰਬ ਹੈ, ਜਾਂ ਹੋਰ ਵੀ ਜਿੰਨੇ ਈਥੀਓਨ ਹੈ, ਜਾਂ ਜੋ ਵੀ ਦਵਾਈਆਂ ਰਿਕਮੈਂਡੇਸ਼ਨ ਹੈਗੀਆਂ ਸੌ ਦਿਨ ਤੋਂ ਇੱਕ ਸੌ ਦਸ ਦਿਨ ਤੋਂ, ਇੱਕ ਪਹਿਲਾਂ ਵਾਲੀ ਰਿਕਮੈਂਡੇਸ਼ਨ ਹੈ, ਇੱਕ ਬਾਅਦ ਵਾਲੀ, ਤਾਂ ਉਹਨਾਂ ਦੇ ਅਨੁਸਾਰ ਤੁਸੀਂ ਉਹ ਦਵਾਈਆਂ ਜ਼ਰੂਰ ਕਰੋ। ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿਸਾਨ ਵੀਰਾਂ ਨੂੰ ਅਮਨਦੀਪ?
ਵਧੀਆ ਹੋਊ ਬਈ ਨਰਮਾ, ਬਸ ਆਪਦੀ ਮਿਹਨਤ ਜਾਰੀ ਰੱਖੋ। ਨਰਮਾ ਇਸ- ਇਸ ਵਾਰ ਜਮਾ ਹੀ ਹੋਊਗਾ, ਪਹਿਲਾਂ ਤਾਂ ਬੇਸ਼ੱਕ ਦੋ ਸਾਲ ਘੱਟ ਹੋਇਆ, ਐਤਕੀ ਜਮਾ ਹੋਊ ਹੋਊ ਬਈ ਯਾਰ, ਆਪਾਂ ਸ਼ੋਰਟੀ ਨਾਲ ਕਹਿੰਦੇ ਆ, ਬਸ ਸੇਵਾ ਰੱਖੋ।
ਹੂੰ ਪੂਰੇ ਹੌਸਲੇ ਚੋਂ ਤਾਂ ਬਾਈ ਦੇ ਮਿੱਤਰ ਵੀ ਖੜੇ ਆ, ਮੈਂ ਉਹਨਾਂ ਨੂੰ ਵੀ ਬੁਲਾਉਂਗਾ, ਆਜੋ ਥੋੜਾ ਜਿਹਾ ਤੁਸੀਂ ਵੀ ਵਿੱਚ।
ਪੂਰਾ ਜਮਾ ਬਈ ਯਾਰ।
ਬਾਈ ਜੀ, ਤੁਹਾਡੇ ਕੋਲੇ ਕਿੰਨਾ ਨਰਮਾ ਹੈਗਾ?
ਸਾਡੇ ਕੋਲੇ ਅੱਠ ਕਿੱਲੇ ਨਰਮਾ ਜੀ ਮੇਰੇ ਕੋਲ।
ਕੀ ਲੱਗ ਰਿਹਾ, ਨਰਮੇ ਦੇ ਪ੍ਰਤੀ ਨੈਗੇਟਿਵ ਤਾਂ ਨਹੀਂ ਹੈਗੇ?
ਨਹੀਂ ਜੀ, ਪੂਰੇ, ਹਾਂ, ਪੂਰੇ ਉਤਸ਼ਾਹ ਚ ਹੈ ਜੀ।
ਹੋਊਗਾ ਇੱਦੀ? ਤੇ ਸਾਰੇ ਭਰਾ ਫਿਰ ਰਾਏ ਕਰਕੇ ਕਰ ਰਹੇ ਹੋ ਦਵਾਈਆਂ?
ਰਾਏ ਕਰਕੇ ਦਵਾਈਆਂ ਜੀ ਸਾਰੇ।
ਹੂੰ ਤਾਂ ਬਾਈ ਦਾ ਨਾਮ ਦੱਸ ਦਿਓ ਮੈਨੂੰ ਆਪਣਾ ਨਾਮ।
ਸੰਦੀਪ ਨਾਮ ਹੈ ਜੀ ਮੇਰਾ।
ਬਾਈ ਸੰਦੀਪ ਜੀ ਆ, ਹਾਲਾਂਕਿ ਅਮਨਦੀਪ ਵੀ ਸਾਡੇ ਨਾਲ ਆ, ਦੋਨੋਂ ਮਿੱਤਰ ਹੈਗੇ, ਹੁਣੇ ਮੈਂ ਬੁਲਾਏ ਆ ਇੱਥੇ। ਨਰਮੇ ਦੀ ਤੁਸੀਂ ਫਸਲ ਪੂਰਾ ਘੁਮਾ ਕੇ ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾ ਦੇ ਕਰੀ।
ਹਾਂ, ਦੇਖਿਓ ਬਈ।
ਤਾਂ ਦੋਸਤੋ, ਕਿਸਾਨ ਵੀਰੋ, ਨਰਮਾ ਮਿਹਨਤ ਜ਼ਰੂਰ ਕਰੋ, ਨਰਮਾ ਇਹੋ ਜਿਹੀ ਗੱਲ ਨਹੀਂ ਵੀ ਨਹੀਂ ਹੋਊ। ਇਨਸਾਨ ਤੋਂ ਵੱਡੀ ਕੋਈ ਚੀਜ਼ ਨਹੀਂ ਹੈ, ਇਨਸਾਨ ਸਭ ਕੁਝ ਕਰ ਸਕਦਾ। ਠੀਕ ਹੈ, ਆਫਤਾਂ ਆਉਂਦੀਆਂ, ਕੁਦਰਤ ਨੂੰ ਕੋਈ ਬਿਮਾਰੀ ਆ ਗਈ, ਕਈ ਸਰੀਰ ਨੂੰ ਵੀ ਆ ਜਾਂਦੀ ਆ, ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਆਪਾਂ ਲੜਾਈ ਛੱਡ ਦਈਏ, ਐਂਡ ਤੱਕ ਜਿਹੜਾ ਲੜਨਾ ਚਾਹੀਦਾ। ਤਾਂ ਇਸ ਵਾਰ ਜਿਹੜੇ ਮੈਨੂੰ ਲੱਛਣ ਦਿਖ ਰਹੇ ਆ, ਜਿਵੇਂ ਆਪਾਂ ਸਾਰਾ ਨਰਮਾ ਥੋੜਾ ਮੈਂ ਹੋਰ ਅੱਗੇ ਕਹੂੰਗਾ ਵੀ ਅੱਗੇ ਅੱਗੇ ਆ ਬੂਟਾ ਪ੍ਰਤੀ ਦਰ ਬੂਟਾ ਆਪਾਂ ਦੇਖੀਏ, ਜਿਵੇਂ ਗੱਲ ਕਰੀਏ, ਜਿਵੇਂ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਆਹ ਦੇਖੋ ਬੂਟਾ ਆਹ ਦੇਖ ਸਕਦੇ ਹੋ ਤੁਸੀਂ। ਇਹਦੇ ਵਿੱਚੋਂ ਇੱਕ ਵੱਡੀ ਗੱਲ ਇਹ ਵੀ ਹੈ ਵੀ ਆਪਾਂ ਕੋਈ ਵੀ ਟਿੰਡਾ ਤੋੜ ਲਈਏ, ਅਮਨਦੀਪ ਟਿੰਡਾ ਭਾਨਿਓ ਵੀਰ ਬਣ ਕੇ ਦੇਖਿਓ ਵੀ ਟਿੰਡੇ ਤਕਰੀਬਨ ਸਾਫ਼ ਮਿਲ ਰਹੇ ਆ।
ਸਾਫ ਮਿਲੂਗਾ।
ਸਭ ਤੋਂ ਵੱਡੀ ਗੱਲ ਇਹ ਆ, ਅੱਜ ਆਪਾਂ ਨੂੰ ਇਹੀ ਖਤਰਾ ਹੁੰਦਾ ਸੀਗਾ ਵੀ ਜਿਹੜਾ ਯਾਰ ਟਿੰਡਾ ਤੋੜਾਂਗੇ, ਹੋ ਸਕਦਾ ਆਪਣਾ ਟਿੰਡਾ ਖਰਾਬ ਮਿਲੇ, ਹੋ ਸਕਦਾ ਸੁੰਡੀ ਆ ਜੇ। ਤਾਂ ਤੁਸੀਂ ਜਿਵੇਂ ਦੇਖ ਰਹੇ ਹੋ, ਬਾਈ ਨੇ ਵੀ ਇੱਧਰ ਤੋੜ ਲਿਆ।
ਆਹ ਦੇਖ ਵੀ।
ਆਹ ਦੇਖੋ, ਤੁਸੀਂ ਸਾਰੀਆਂ ਫੁੱਟੀਆਂ ਬਾਈ ਜੀ ਦੇਖ ਸਕਦੇ ਹੋ, ਜਿਹੜੀਆਂ ਟਿੰਡੇ ਕੋਈ ਵੀ ਕਜਾ ਨਹੀਂ ਹੈ ਇਸ ਵਾਰ। ਤਾਂ ਸਾਡੀ ਕਿਸਾਨ ਵੀਰਾਂ ਲਈ ਇਹ ਪੋਜ਼ਿਟਿਵ ਵੀਡੀਓ, ਨਰਮੇ ਦੇ ਪ੍ਰਤੀ ਕੋਈ ਨੈਗੇਟਿਵ ਨਹੀਂ ਹੈ। ਤੁਸੀਂ ਦੇਖ ਸਕਦੇ ਹੋ ਦੋ ਟਿੰਡੇ ਤੋੜਿਆ ਤਾਂ ਟਿੰਡੇ ਬਿਲਕੁਲ ਤੰਦਰੁਸਤ ਆ। ਹੋਰ ਵੀ ਆਪਾਂ ਬੂਟਾ ਦਰ ਬੂਟਾ ਦੇਖਾਂਗੇ ਤਾਂ ਤੁਹਾਨੂੰ ਵਧੀਆ ਟਿੰਡੇ ਬੋਲ ਇਸ ਵਾਰ ਜਿਹੜੇ ਦੇਖਣ ਨੂੰ ਮਿਲਣਗੇ। ਔਰ ਜਿਵੇਂ ਅੱਸੀ ਪਚਾਸੀ ਦਿਨ ਦੀ, ਨੱਬੇ ਦਿਨ ਦੀ ਇਹ ਫਸਲ ਹੈ ਲਗਭਗ, ਤਾਂ ਬਹੁਤ ਸੋਹਣੀ ਫਸਲ ਹੈ ਔਰ ਸਾਫ਼ ਹੈ ਪੂਰੀ, ਔਰ ਉਹਦੀ ਮਿਹਨਤ ਵੀ ਜ਼ਰੂਰ ਹੈ ਇਹਦੇ ਪਿੱਛੇ। ਤਾਂ ਕਿਸਾਨ ਵੀਰੋ, ਮੇਰੀ ਅਪੀਲ ਹੈ ਸਾਰਿਆਂ ਨੂੰ ਵੀ ਹੱਥ ਬੰਨ੍ਹ ਕੇ ਵੀ ਨਰਮੇ ਪ੍ਰਤੀ ਪੋਜ਼ਿਟਿਵ ਰਹੋ, ਨਰਮੇ ਪ੍ਰਤੀ ਨੈਗੇਟਿਵ ਨਾ ਹੋ, ਗਲਤ ਅਫਵਾਹਾਂ ਨਾ ਫੈਲਾਓ, ਜੋ ਵੀ ਗਾਈਡਲਾਈਨ ਉਹਦੇ ਅਨੁਸਾਰ ਦਵਾਈਆਂ ਕਰੋ ਤੇ ਨਰਮਾ ਜ਼ਰੂਰ ਕਰੋ।